ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ 'ਚ। ਵਲੌਗ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਸਾਢੇ ਚਾਰ ਵਜੇ। ਅੱਜ ਬੱਚੇ ਸਵੇਰੇ ਸਵੇਰੇ ਸਕੂਲ ਗਏ ਸੀ, ਅੱਠ ਵਜੇ ਦੇ ਗਏ ਆ, ਹੁਣ ਚਾਰ ਵਜੇ ਘਰ ਵਾਪਸ ਆਏ ਆ। ਆ ਵੀ ਹੁਣ ਇਹ ਕਰ ਰਹੇ ਆਪਣਾ ਲੰਚ। ਸਾਢੇ ਚਾਰ ਤੇ ਹੋ ਗਏ, ਡਿਨਰ ਦਾ ਟਾਈਮ ਹੋ ਗਿਆ ਵਾ, ਹੁਣ ਵਿਚਾਰਿਆਂ ਨੂੰ ਲੰਚ ਹੀ ਕਰਨਾ ਪੈਣ ਡਿਆ ਇਸ ਵੇਲੇ। ਤੁਸੀਂ ਕੀ ਕਰ ਰਹੇ ਜੀ?
ਪੂੜਾ ਖਾਣ ਲੱਗੇ। ਹੈਲੋ ਬਾਬਾ, ਤੇ ਮੈਂ ਪੀਣ ਲੱਗੀ ਚਾਹ।
ਅਸੀਂ ਹੁਣ ਲੰਚ ਕਰ ਚੁੱਕੇ ਆ, ਅਸੀਂ ਤਿਆਰੀ ਕਰ ਲਈ ਆ। ਦੁਕਾਨ ਤੇ ਬਹੁਤ ਸਾਰਾ ਕੰਮ ਆ ਤੇ ਜਾ ਕੇ ਕੰਮ ਕਰਦੇ ਆ। ਦਸ ਕੁ ਦਿਨ ਹੋ ਗਏ ਦੁਕਾਨ ਵੱਲ ਧਿਆਨ ਥੋੜਾ ਘੱਟ ਦਿੱਤਾ ਗਿਆ ਵਾ, ਥੋੜਾ ਡਸਟਿੰਗ ਅੱਜ ਕਲੀਅਰ ਕਰਾਵਾਂਗੇ ਤੇ ਨਾਲ ਕਰਾਂਗੇ ਵੀ, ਤੇ ਨਾਲ ਨਿਊ ਸਮਾਨ ਆਇਆ ਵਾ ਉਹ ਵੀ ਸੈਟਿੰਗ ਕਰਾਂਗੇ। ਤੇ ਬਾਹਰ ਦਾ ਮੌਸਮ ਚੈੱਕ ਕਰੋ, ਬਹੁਤ ਜ਼ਿਆਦਾ ਠੰਡ ਹੈ, ਬਹੁਤ ਜ਼ਿਆਦਾ। ਜਿਹੜੀਆਂ ਜਿਹੜੀ ਠੰਡ ਇੱਕ ਕਹਿੰਦੇ ਨਾ, ਸਿਆਣੇ ਕਹਿੰਦੇ ਹੁੰਦੇ ਹੱਡ ਚੀਰਵੀਂ ਠੰਡ, ਹੱਡਾਂ 'ਚ ਵੜਦੀ ਜਾਂਦੀ ਆ। ਤੇ ਪਰ ਆਪਣੇ ਕੰਮ ਦੇ ਨਾਲ ਕਹਿੰਦੇ ਹੁੰਦੇ ਕੋਈ ਕੰਪਰੋਮਾਈਜ਼ ਨਹੀਂ ਕਰਨਾ, ਇਸ ਲਈ ਕੰਮ ਤੇ ਜਾਣਾ ਬਹੁਤ ਜ਼ਰੂਰੀ ਹੈ। ਕੰਮ ਤੇ ਚੱਲੇ ਆ। ਠੰਡ ਵੇਖੋ ਹੈ, ਓ ਮਾਈ ਗੋਡ।
ਪਟਾਕ ਦੀ।
ਮੈਂ ਪਹੁੰਚ ਚੁੱਕੀ ਹਾਂ ਜੀ ਦੁਕਾਨ ਤੇ। ਇੱਧਰ ਵੇਖੋ, ਇੱਧਰ ਦੇ ਨਜ਼ਾਰੇ ਵੇਖੋ, ਵੇਖੋ ਕਿਤੇ ਵੇਖੋ, ਕੰਮ ਬਹੁਤ ਕਰਦੇ ਆ, ਬਹੁਤ ਜ਼ਿਆਦਾ ਕਰਦੇ ਆ। ਹਾਂਜੀ ਬੇਟਾ ਜੀ।
ਇਹ ਸੁੱਤੇ ਹੋਏ ਅਬ ਤੈਨੇ ਸੱਟ ਲਵਾਈ ਆ।
ਓ ਮਾਈ ਗੋਡ। ਕੀ ਕਿਤਰਾ ਕਿਹਦੇ ਲੱਗੀ ਆ?
ਇਹਦੇ ਟਿੱਡੀ ਤੇ, ਨੱਕ ਨੱਕ ਤੇ ਕੀ ਪਕਵਾਨਾ।
ਦਿਖਾ। ਆ ਨੀ ਕਿਊਟੋ ਜੀ, ਕਿਊਟੋ ਜੀ, ਕਿਊਟੋ ਜੀ।
ਸੁੱਤੀ ਹੋਈ ਥੋੜੀ ਦੇਰ ਹੋਈ ਆ।
ਓ ਤੂੰ ਹਾਂਜੀ ਪਲਕ ਜੀ, ਕੀ ਕਰਨ ਡੇ ਜੀ?
ਬਲੂਨ ਦਾ ਕੋਈ ਸਮਝ ਨਹੀਂ ਆਉਂਦਾ।
ਬੈਲੂਨਸ ਦਾ ਪਜ਼ਲ ਸੋਲਵ ਕਰੋ। ਬੈਲੂਨਸ ਘੱਟ ਤੋਂ ਘੱਟ ਇੱਥੇ ਟੰਗੋ, ਡਿਸਪਲੇ ਕਰੋ ਸਾਰੇ ਹੀ, ਬਟ ਕੁਆਂਟੀਟੀ ਘੱਟ ਹੋਏ, ਡਿਸਪਲੇ ਸਾਰੇ ਹੀ ਹੋਏ। ਹਾਂਜੀ, ਤੇ ਤਿੰਨ ਚਾਰ ਵਜੇ ਤੋਂ ਸ਼ੁਰੂ ਹੋਏ ਆ ਤੇ ਹੁਣ ਵੱਜ ਚੁੱਕੇ ਆ ਪੌਣੇ ਸੱਤ। ਹੁਣ ਜਾ ਕੇ ਥੋੜੀ ਜੀ, ਮੀਨਸ ਥੋੜੀ ਜੀ ਨਹੀਂ, ਥੋੜੀ ਦੇਖ ਹੀ ਚੁੱਕੀ ਆ ਦੁਕਾਨ ਦਾ ਮੂੰਹ ਸਿਰ ਦਿਖਣਾ ਸ਼ੁਰੂ ਹੋਇਆ। ਬਹੁਤ ਖਲਾਰਾ ਪਾ ਚੁੱਕੇ ਸੀ, ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਦਿਖਾਇਆ ਹੀ ਆ। ਵੇਖੋ ਹੁਣ ਇਹ ਦੇਖੋ, ਇਹ ਭਾਜੀ ਅੱਜ ਐਂਡ ਤੇ ਆਏ ਹੋਏ ਆ। ਪੂਰੇ ਟਾਈਮ ਸੰਭਾਲਿਆ ਇਹਨਾਂ ਨੇ ਅੱਜ, ਟਾਈਮ ਸੰਭਾਲਣ ਦੀ ਕੋਸ਼ਿਸ਼ ਕੀਤੀ ਪਰ ਐਂਡ ਤੇ ਫੜੇ ਗਏ, ਹੈਨਾ? ਇਹ ਵੇਖੋ, ਆਲ ਕਲੀਅਰ ਫॉर ਟੂਡੇ। ਕੱਲ ਫੇਰ ਅਸੀਂ ਖਲਾਰਾ ਪਾ ਲੈਣਾ ਵਾ। ਕੱਲ ਭਲਾ ਕਾਹਦਾ ਪਾਉਣਾ ਵਾ? ਮੈਨੂੰ ਆਹ ਖਾਨਾ ਆ ਜਿਹੜਾ ਖਿਡੌਣਿਆਂ ਵਾਲਾ ਨਾ, ਆ ਜਿਹੜਾ ਸਾਰਾ ਉੱਤੋਂ ਸਾਰਾ ਹੀ ਲਾਹ ਕੇ ਇਹਦੀ ਸਫਾਈ ਕਰਨੀ ਆ। ਸਫਾਈ ਜ਼ਰੂਰੀ ਆ। ਤੇ ਹੁਣ ਅਸੀਂ ਸਫਾਈ ਹੋ ਚੁੱਕੀ ਆ। ਚਲੋ ਹੁਣ ਰਾਤ ਵੀ ਠੰਡ ਕਰਕੇ ਫਿਰ ਗਾਹਕ ਵੀ ਇਸ ਵੇਲੇ ਥੋੜੇ ਘੱਟ ਹੁੰਦੇ ਆ, ਤੇ ਇਸ ਕਰਕੇ ਮੈਂ ਘਰ ਚੱਲੀ ਆ ਘਰ।
ਆ ਵੀ ਰਾਈ ਨੇ ਸਾਡੇ ਕੋਲ ਪਰਚੀਆਂ ਲੈਣ।
ਹਾਂਜੀ, ਇਹ ਬਹੁਤ ਸਾਡੇ ਕੋਲ ਪਰਚੀਆਂ ਬਹੁਤ ਲੈਂਦੇ ਨੇ।
ਦਸ ਰੁਪਏ ਕੱਟਿਆ ਕਰੋ ਇਹ ਜਦੋਂ ਪਰਚੀਆਂ ਲੈਣ ਆਉਂਦੇ ਆ ਉਹਦੇ।
ਕੀ ਦੇਣੇ?
ਚਲੋ, ਮੈਂ ਹੁਣ ਇਹਨਾਂ ਕੋਲ ਪੁੱਛਦੀ ਆ ਵੀ ਘਰ ਚੱਲੀਏ?
ਸਪੀਡ 'ਚ, ਸਪੀਡ 'ਚ। ਧਰਮਿੰਦਰ ਆਇਆ ਸੀ, ਉਹਦਾ ਵਲੌਗ ਬਣਾ ਦਿਆ ਕਰੋ ਨਾਲ ਹੀ।
ਚੱਲੀਏ?
ਚਲੋ, ਉਹ ਵੇਖ ਲਾ ਕੀ ਹਿਸਾਬ ਦਾ ਵੇ।
ਚਲੋ। ਬਾਹਰ ਬਹੁਤ ਠੰਡ ਆ ਜਾਪਦੀ, ਬਹੁਤ ਜ਼ਿਆਦਾ। ਦੇਖਦੇ ਆ, ਬਹੁਤ ਹਨੇਰਾ ਹੋ ਚੁੱਕਾ ਏ। ਹੈ ਵਧੀਆ। ਗੱਡੀਆਂ ਹੀ ਗੱਡੀਆਂ, ਗੱਡੀਆਂ ਹੀ ਗੱਡੀਆਂ। ਕੀ ਗੁਆਂਢੀ ਉਹਨਾਂ ਦੇ ਵਿਆਹ ਹੀ
ਸੱਭਿਆਚਾਰ ਤਿਆਰ ਹੋਣ ਡਿਆ।
ਹੈ।
ਸੱਭਿਆਚਾਰ ਆਹੋ, ਰਾਤ ਦਾ ਪ੍ਰੋਗਰਾਮ ਜਾਗੋ ਦਾ ਹੋਣਾ ਨਾ।
ਇੱਥੇ ਹੀ। ਚਲੋ। ਸੀਰਤ, ਨੂਰ, ਕੀ ਕਰਦੇ ਪਏ? ਓ ਮਾਈ ਗੋਡ, ਟਿਫਨ ਵੀ ਨਹੀਂ ਚੁੱਕਿਆ ਗਿਆ ਤੁਹਾਡੇ ਕੋਲੋਂ।
ਗੇਟ ਕਿੰਨੇ ਖੋਲ੍ਹਿਆ?
ਹੁਣ ਮੈਂ ਦੁਕਾਨ ਤੋਂ ਕੰਮ ਕਰ ਰਹੀ ਹਾਂ, ਹੁਣ ਮੇਰਾ ਘਰ ਦਾ ਕੰਮ ਵੀ ਤਿਆਰ ਹੈ।
ਤੇਰੇ ਰੋਕ ਟੋਕ ਤੇ ਸੁੱਟ ਚੁੱਕ ਕੇ ਕਿਉਂ ਆ ਤਰਤਾਲੀ ਤੇਰੇ ਨਾਮ ਨਾਮ ਕੇ ਨਾਮ
ਇੱਧਰ ਵੇਖੋ
ਚੁੱਪ ਕਰ।
ਕਰਦਾ।
ਮੇਰਾ ਕਿਚਨ। ਇੱਧਰ ਵੇਖੋ, ਹੁਣ ਮੈਂ ਦੋ ਮਿੰਟ ਐ ਚੁਟਕੀ ਮਾਰਨੀ ਆ ਤੇ ਸਾਰਾ ਕੁਝ ਸੈੱਟ ਹੋ ਜਾਣਾ। ਹੁਣ ਇਹ ਵੇਖਿਓ, ਇੱਕ ਦੋ ਤਿੰਨ, ਆਲ ਕਲੀਅਰ।
ਇੱਕ ਇੱਕ ਮਿੰਟ। ਹੈ
ਚੁਟਕੀ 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 ਦਾ ਕੰਮ ਹੀ, ਚੁਟਕੀ ਦਾ।
ਉਹ ਇੰਨੀ ਆਸਾਨੀ ਨਾਲ ਹੋ ਗਿਆ?
ਪਾਣੀ ਪੀਣਾ ਗਰਮ?
ਨਹੀਂ।
ਆਸਾਨੀ ਨਾਲ ਹੋ ਜਾਂਦਾ। ਮੈਂ ਇਹ ਮੇਰਾ ਕੋਰਸ ਹੋਇਆ, ਐਂ ਹੀ ਕਰਦੀ ਤੇ ਚੁਟਕੀ ਨਾਲ ਹੋ ਜਾਂਦਾ ਸਾਰਾ ਕੰਮ।
ਪਾਣੀ ਪਿਓ।
ਹਾਂਜੀ ਪਾਪਾ, ਕਿੱਦਾਂ?
ਵਧੀਆ ਜੀ, ਵਧੀਆ।
ਪੀਜ਼ਾ ਲੈ ਕੇ ਆਓਗੇ?
ਖਾਣਾ ਖਾਣਾ
ਪੀਜ਼ਾ।
ਮੇਰੇ ਲਈ ਪੀਜ਼ਾ ਲੈ ਕੇ ਆਓ।
ਪਾਣੀ ਪੀਣਾ ਗਰਮ?
ਪਾਣੀ ਪੀਣਾ ਹੁੰਦਾ।
ਸੋ ਗਾਇਸ, ਅੱਜ ਕੱਲ ਠੰਡ ਬਹੁਤ ਜ਼ਿਆਦਾ ਹੈਗੀ ਜੇ ਤੇ ਬ- ਅਹ ਜਿਹੜੇ ਮਤਲਬ ਸਕੂਲ, ਜਿਹੜੇ ਸਕੂਲ ਵਾਲੇ ਨੇ ਸਕੂਲ ਵੀ ਖੋਲਤੇ ਆ, ਪਤਾ ਨਹੀਂ ਕਿਉਂ ਖੋਲੇ, ਮੈਨੂੰ ਤਾਂ ਇਹਨਾਂ ਦੀ ਇਹ ਸਮਝ ਨਹੀਂ ਆਉਂਦੀ।
ਮੈਂ ਤੁਹਾਨੂੰ ਬੈਕ ਫਲਿੱਪ ਕਰਕੇ ਦਿਖਾਵਾਂ, ਕੱਲ ਕੱਲ ਹੀ ਸਿੱਖੀ ਹੈ।
ਜਾ ਕਰ, ਚੱਲ ਚੱਲ, ਬਸ ਧੋਣ ਧੂਣ ਨਾ ਤੜਵਾ ਲਈ।
ਸੀਰਤ, ਕੱਪੜੇ ਧੋਣੇ ਆ?
ਜੋੜ ਲੰਗੀ ਆ।
Very good.
ਮੈਂ ਕੱਪੜੇ ਨਹੀਂ ਜੋੜੇ ਗਾਇਸ। ਮੈਂ ਤੂੰ
ਹਾਂਜੀ ਦੀਦੀ, ਵੈਰੀ ਗੁੱਡ। ਮੈਂ ਤੁਹਾਨੂੰ ਦਿਖਾਉਣਾ ਵੀ ਦੀਦੀ ਕੀ ਕਰਨ ਡੇ ਆ। ਤੇ ਹੁਣ ਦੀਦੀ ਇਹ ਕਰਨ ਡੇ ਆ ਇਹ। ਹਾਂਜੀ ਦੀਦੀ, ਕਿੱਦਾਂ?
ਇੱਧਰ ਵੇਖੋ, ਮੈਂ ਸੀਰਤ ਨੂੰ ਜਦੋਂ ਗਈ ਉਦੋਂ ਕਹਿ ਕੇ ਗਈ, ਸਮਝਾ ਕੇ ਗਈ ਹਾਂ ਕਿ ਸੀਰਤ, ਜਿਹੜਾ ਵੀ ਕੰਮ ਹੁੰਦਾ ਮੇਰੇ ਮਗਰੋਂ ਕਰ ਲਿਆ ਕਰ, ਕੱਪੜੇ ਜੋੜ ਕੇ, ਬਸ ਸਿਰਫ ਸਿਰਫ ਤੇ ਸਿਰਫ ਕੱਪੜੇ ਜੋੜ ਕੇ ਰੱਖਣੇ ਹੁੰਦੇ ਸਿਰਫ। ਤੇ ਉਹ ਵੀ ਨਹੀਂ ਸੀਰਤ ਕੋ ਅਜੇ ਤੱਕ ਹੋਇਆ। ਵੇਖੋ ਖਲਾਰਾ, ਹੁਣ ਜੋੜਨ ਡਈ ਆ ਵੀ ਮੰਮਾ ਆ ਗਏ ਆ, ਮੰਮਾ ਨੂੰ ਪਤਾ ਲੱਗ ਜਾਣਾ ਵਾ। ਵੇਖੋ ਹੁਣ ਦਵਾਦਾ ਦਵਾਦਾ।
ਮੈਂ ਵੀ ਜਾਵਾਂ ਪਾਪਾ ਦੇ ਨਾਲ।
ਕਿੱਥੇ ਜਾਣਾ ਵਾ ਪਾਪਾ ਦੇ ਨਾਲ?
ਪੀਜ਼ਾ ਲੈਣ।
ਕਿਉਂ, ਪੀਜ਼ਾ ਭਾਰਾ ਹੁੰਦਾ ਵਾ, ਚੁੱਕਿਆ ਨਹੀਂ ਜਾਊਗਾ ਪਾਪਾ ਕੋ?
ਨਹੀਂ।
ਅੱਛਾ।
ਪਾਪਾ ਸਕੂਟਰੀ ਤੇ।
ਜੈਂਟ ਪੀਜ਼ਾ ਲਿਆਉਣਾ, ਜੈਂਟ।
ਉਹ ਇਕੱਲੇ ਜਾਣ ਲੱਗੇ ਪਾਪਾ, ਸਾਨੂੰ ਲਿਫਾਫੇ ਚ। Okay, bye bye.
Bye. ਹਾਂ, ਹੁਣ ਥੋੜਾ ਨਾ ਫ੍ਰੀ ਹੋ ਕੇ ਬੈਠੇ ਆ, ਮਤਲਬ ਭਾਂਡੇ ਭੁੰਡੇ ਮਾਂਜ ਕੇ ਫ੍ਰੀ ਹੋ ਕੇ। ਹੁਣ ਅਸੀਂ ਰੋਟੀ ਨਹੀਂ ਬਣਾਉਣੀ ਕਿਉਂਕਿ ਅਸੀਂ ਸ਼ਾਮ ਨੂੰ ਲੇਟ ਹੀ ਖਾਧੀ ਸੀ ਤੇ ਇਸ ਕਰਕੇ ਹੁਣ ਅਸੀਂ ਫ੍ਰੀ ਆ। ਤੇ ਹੁਣ ਮੈਂ ਤੁਹਾਨੂੰ ਇੱਕ ਚੀਜ਼ ਵਿਖਾਉਣੀ ਆ, ਮੈਂ ਨੂਰ ਤੇ ਸੀਰਤ ਨੂੰ ਅੱਜ ਦਿੱਤੀ ਸੀ। ਆ ਵੇਖੋ, ਮੇਰੀ ਦੁਕਾਨ ਤੇ ਆਏ ਨਿਊ ਸ਼ਾਰਪਨਰ, ਨਿਊ ਸ਼ਾਰਪਨਰ। ਇੱਕ ਇਹ ਵਾਲਾ ਸ਼ਾਰਪਨਰ, ਠੀਕ ਹੈ, ਨਾਲ ਹੀ ਡਸਟ ਕਲੈਕਟਰ ਆ, ਮੈਟਲ ਦਾ ਸ਼ਾਰਪਨਰ ਆ। ਇਹਦੇ ਵਿੱਚ ਸਿੰਗਲ ਹੀ ਆ, ਸਿੰਗਲ ਹੋਲ ਵਾਲਾ ਵਾ। ਇਹ ਹੈਗਾ ਵਾ, ਇਹ ਨੂਰ ਲਈ ਆ, ਇਹ ਕਾਰ ਦੀ ਸ਼ੇਪ 'ਚ। ਇਹਦੇ ਇਹਦਾ ਹੈਗਾ ਵਾ ਡਬਲ ਹੋਲ। ਇਹ ਵੇਖੋ, ਡਬਲ ਹੋਲ। ਇਹ ਨਿਊ ਸ਼ਾਰਪਨਰ ਆਏ ਆ ਮੇਰੀ ਸ਼ਾਪ ਤੇ, ਬਹੁਤ ਸੋਹਣੇ ਲੱਗੇ। ਇਸ ਕਰਕੇ ਜਿਹੜੀ ਚੀਜ਼ ਸੋਹਣੀ ਲੱਗੀ ਫਿਰ ਇੱਕ ਇੱਕ ਲੈ ਆਈਦੀ ਆ ਬੱਚਿਆਂ ਲਈ, ਉਹ ਵੀ ਖੁਸ਼ ਹੋ ਜਾਂਦੇ ਆ।
ਸਮੈਲ ਆਉਂਦੀ ਹੈ।
ਹਾਂਜੀ, ਆ ਚੁੱਕਾ ਪੀਜ਼ਾ।
ਨਹੀਂ, ਮਾਰਗਰੇਟਾ ਨਹੀਂ ਆ।
ਉਹ
ਵਰਨੂ ਵਾਲ ਹੀ ਸੈੱਟ ਕਰ ਲਿਆ ਕਰ ਪੁੱਤ।
ਮਾਰਗਰੇਟਾ ਨਹੀਂ ਦੀਦੀ, ਪਰ ਆ ਆ ਵੇਖੋ ਮਾਰਗਰੇਟਾ ਹੋਣਾ।
ਕੁੱਕੜ ਗਲ ਗਈ। ਵੇਖੋ ਹੁਣ ਦੇਖੋ।
ਆ ਵੇਖੋ ਦੀਦੀ, ਆ ਤੇ ਵੇਖੋ, ਬਸ ਦੋ ਹੀ ਸਬਜ਼ੀ ਆ।
ਉਹ ਦੂਜਾ ਵੀ ਇਦਾਂ ਦਾ ਹੀ ਅਸੀਂ। ਕੋਈ ਨਹੀਂ, ਕੁਛ ਨਹੀਂ ਹੁੰਦਾ, ਹਾਂ, ਨਾਰਮਲ ਹੀ।
ਬਸ ਦੋ ਹੀ ਸਬਜ਼ੀ ਆ, ਦੋ ਹੀ ਆ ਸਬਜ਼ੀ।
ਚਲੋ ਜੀ, ਹੁਣ ਆ ਚੁੱਕਿਆ ਸਾਡਾ ਪੀਜ਼ਾ ਤੇ ਅਸੀਂ ਹੁਣ ਖਾ ਕੇ ਤੇ ਬਸ ਆਪਣਾ ਕੰਮ ਕਰ ਕਰਕੇ ਸੌਂਦੇ ਆ।
ਮੈਂ ਵੀ ਚੀਜ਼ ਵਾਲਾ ਮਾਰਗਰੇਟਾ।
ਤੇ ਹੁਣ ਮਿਲਾਂਗੇ ਤੁਹਾਨੂੰ ਨੈਕਸਟ ਵਲੌਗ 'ਚ, ਤਦ ਤੱਕ ਲਈ ਬਾਏ ਬਾਏ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।